ਸਤਿ ਸ਼੍ਰੀ ਅਕਾਲ ਬੱਚੋ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੱਚੋ, ਆਪਾਂ ਪੜ੍ਹ ਰਹੇ ਹਾਂ ਨਵੀਂ ਉਡਾਨ ਥਰਡ ਕਲਾਸ ਦੀ। ਤੇ ਬੱਚੋ, ਅੱਜ ਆਪਾਂ ਕਰਨ ਜਾ ਰਹੇ ਹਾਂ ਸਿਕਸਥ ਲੈਸਨ ਮਾਵਾਂ ਧੀਆਂ। ਠੀਕ ਹੈ, ਮਾਵਾਂ ਧੀਆਂ, ਤੇ ਇਹਦੀ ਵਿਚਾਰ ਚਰਚਾ ਪੜ੍ਹ ਲੈਂਦੇ ਹਾਂ। ਕੀ ਹੈ? ਤੁਹਾਨੂੰ ਘਰ ਵਿੱਚ ਸਭ ਤੋਂ ਵੱਧ ਪਿਆਰ ਕੌਣ ਕਰਦਾ ਹੈ? ਇਹ ਹੈ ਕੌਣ ਕਰਦਾ ਹੈ, ਤੁਸੀਂ ਦੱਸਣਾ ਹੈ ਕੌਣ ਕਰਦਾ ਹੈ। ਕੀ ਜਾਨਵਰਾਂ ਵਿੱਚ ਵੀ ਮਾਵਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੀਆਂ ਹਨ? ਠੀਕ ਹੈ, ਕੁਐਸਚਨ ਪੁੱਛੇ ਹੋਏ ਆ, ਤੁਸੀਂ ਇਹ ਕੁਐਸਚਨ ਦੱਸ ਸਕਦੇ ਹੋ। ਤੇ ਚਲੋ ਲੈਸਨ ਪੜ੍ਹਦੇ ਹਾਂ। ਹਰ ਮਾਂ ਨੂੰ ਆਪਣੇ ਬੱਚਿਆਂ ਨਾਲ ਬਹੁਤ ਪਿਆਰ ਹੁੰਦਾ ਹੈ। ਮਾਂ ਚਾਹੇ ਕਿਸੇ ਵੀ ਰੂਪ ਦੇ ਵਿੱਚ ਹੋਵੇ, ਮਨੁੱਖ ਹੋਵੇ ਜਾਂ ਪਸ਼ੂ ਪੰਛੀ, ਆਪਣੇ ਬੱਚਿਆਂ ਵਾਸਤੇ ਜਾਨ ਤੱਕ ਨਿਛਾਵਰ ਕਰਨ ਲਈ ਤਿਆਰ ਹੋ ਜਾਂਦੀ ਹੈ। ਉਹ ਹਰ ਤਰੀਕੇ ਨਾਲ ਆਪਣੇ ਬੱਚਿਆਂ ਦੀ ਹਿਫਾਜ਼ਤ ਕਰਦੀ ਹੈ। ਹਿਫਾਜ਼ਤ ਮਤਲਬ ਦੇਖ ਰੇਖ, ਠੀਕ ਹੈ, ਦੇਖ ਰੇਖ ਕਰਦੀ ਹੈ। ਇਹ ਕਹਾਣੀ ਇੱਕ ਗਾਂ ਬਾਰੇ ਹੈ। ਮਾਂ ਦਾ ਪਤਾ ਹੈ ਨਾ ਤੁਹਾਨੂੰ ਬੱਚੋ, ਮਾਂ ਚਾਹੇ ਜਾਨਵਰ ਹੋਵੇ, ਚਾਹੇ ਪੰਛੀ ਹੋਵੇ, ਪੰਛੀ ਹੋਵੇ, ਚਾਹੇ ਆਦਮੀ ਹੋਵੇ, ਮਨੁੱਖ ਹੋਵੇ, ਹੈ ਨਾ, ਸਾਰੇ ਜਿਹੜੀਆਂ ਮਾਵਾਂ ਆ ਉਹ ਆਪਣੇ ਬੱਚਿਆਂ ਨੂੰ ਬਹੁਤ ਹੀ ਪਿਆਰ ਕਰਦੀਆਂ ਹਨ, ਉਹਨਾਂ ਦੀ ਰਕਸ਼ਾ ਕਰਦੀਆਂ ਹਨ। ਹਿਫਾਜ਼ਤ ਮੀਨ ਰਕਸ਼ਾ, ਠੀਕ ਹੈ। ਇਹ ਇੱਕ ਕਹਾਣੀ ਜਿਹੜੀ ਇੱਕ ਗਾਂ ਬਾਰੇ ਹੈ। ਇੱਕ ਵਾਰੀ ਇੱਕ ਗਾਂ ਬਾਹਰੋਂ ਚਰ ਕੇ ਵਾਪਸ ਆਪਣੇ ਟਿਕਾਣੇ ਵੱਲ ਜਾ ਰਹੀ ਸੀ। ਠੀਕ ਹੈ, ਆਪਣਾ ਟਿਕਾਣਾ ਮਤਲਬ ਆਪਣੇ ਘਰ, ਜਿੱਥੇ ਉਹਦਾ ਜਿੱਥੇ ਉਹ ਰਹਿੰਦੀ ਸੀ, ਉੱਥੇ ਜਾ ਰਹੀ ਸੀ। ਉਸ ਨੂੰ ਅੱਗਿਓਂ ਇੱਕ ਸ਼ੇਰ ਮਿਲ ਗਿਆ। ਸ਼ੇਰ ਭੁੱਖਾ ਸੀ। ਉਹ ਆਪਣੀ ਭੁੱਖ ਮਿਟਾਉਣ ਲਈ ਕੋਈ ਸ਼ਿਕਾਰ ਲੱਭ ਰਿਹਾ ਸੀ। ਉਸ ਦਿਨ ਉਸ ਨੂੰ ਕੋਈ ਸ਼ਿਕਾਰ ਨਾ ਮਿਲਿਆ। ਗਾਂ ਉਸ ਵਾਸਤੇ ਇੱਕ ਸਹੀ ਸ਼ਿਕਾਰ ਸੀ। ਭੁੱਖਾ ਸੀ ਤੇ ਉਹਨੂੰ ਕੀ ਹੋਰ ਲੱਭਣਾ ਇਹ, ਜਦ ਗਾਂ ਉਹਨੂੰ ਇੱਕ ਦਿਖ ਗਈ ਤਾਂ ਉਹਦੇ ਲਈ ਸਿਰਫ ਉਹੀ ਇੱਕ, ਇੱਕ ਸਹੀ ਸ਼ਿਕਾਰ ਸੀ ਸ਼ੇਰ ਵਾਸਤੇ। ਉਸਨੇ ਗਾਂ ਉੱਪਰ ਹਮਲਾ ਕਰ ਦਿੱਤਾ। ਗਾਂ ਨੇ ਸ਼ੇਰ ਨੂੰ ਆਪਣੇ ਵੱਲ ਆਉਂਦਿਆਂ ਦੇਖਿਆ, ਕਿਹਾ, ਮਹਾਰਾਜ, ਮੈਨੂੰ ਨਾ ਮਾਰੋ, ਮੇਰੀ ਇੱਕ ਛੋਟੀ ਜਿਹੀ ਵੱਛੀ ਹੈ। ਮਤਲਬ ਉਹਦੀ ਵੱਛੀ ਮਤਲਬ ਉਹਦੀ ਉਹਦਾ ਬੱਚਾ ਹੈ, ਇੱਕ ਵੱਛੀ ਹੈ, ਠੀਕ ਹੈ, ਲੜਕੀ ਉਹਦੀ ਜਿਸ ਤਰ੍ਹਾਂ, ਹੈ ਨਾ। ਸਵੇਰ ਦੀ ਭੁੱਖੀ ਹੋਵੇਗੀ ਬੇਚਾਰੀ, ਮੈਂ ਉਸ ਨੂੰ ਦੁੱਧ ਪਿਲਾਉਣਾ ਹੈ, ਉਹ ਮੇਰੀ ਰਾਹ ਦੇਖ ਰਹੀ ਹੋਵੇਗੀ। ਸ਼ੇਰ ਨੇ ਕਿਹਾ, ਫਿਰ ਮੈਂ ਕੀ ਕਰਾਂ? ਮੈਂ ਵੀ ਤਾਂ ਭੁੱਖਾ ਹਾਂ ਤੇ ਮੈਂ ਵੀ ਆਪਣੀ ਭੁੱਖ ਮਿਟਾਉਣਾ ਚਾਹੁੰਦਾ ਹਾਂ। ਇਸ ਲਈ ਹੁਣ ਮੈਂ ਤੈਨੂੰ ਮਾਰ ਕੇ ਆਪਣੀ ਭੁੱਖ ਮਿਟਾਵਾਂਗਾ।
ਗਾਂ ਨੇ ਸ਼ੇਰ ਦਾ ਤਰਲਾ ਕੀਤਾ, ਮਤਲਬ ਉਹਨੇ ਬਹੁਤ ਹੀ ਹੱਥ ਜੋੜੇ, ਉਹਦੇ ਤਰਲੇ ਕੀਤੇ, ਪਰ ਇਸ ਤਰ੍ਹਾਂ ਕਰਨ ਨਾਲ ਮੇਰੀ ਵੱਛੀ ਵਿਚਾਰੀ ਭੁੱਖੀ ਮਰ ਜਾਵੇਗੀ। ਜੇ ਮੈਂ ਤੇਰਾ ਸ਼ਿਕਾਰ ਨਾ ਕੀਤਾ ਤਾਂ ਮੈਂ ਭੁੱਖਾ ਹੀ ਮਰ ਜਾਵਾਂਗਾ। ਮੈਂ ਵੀ ਤਾਂ ਜਿਉਂਦੇ ਰਹਿਣਾ ਹੈ, ਇਸ ਲਈ ਮੈਂ ਤਾਂ ਹੁਣ ਤੇਰਾ ਹੀ ਸ਼ਿਕਾਰ ਕਰਾਂਗਾ। ਸ਼ੇਰ ਨੇ ਗਾਂ ਉੱਪਰ ਤਰਸ ਕਰਨ ਤੋਂ ਇਨਕਾਰ ਕਰ ਦਿੱਤਾ, ਨਾ ਕਰ ਦਿੱਤੀ। ਕੋਈ ਚਾਰਾ ਨਾ ਚੱਲਦਾ ਦੇਖ ਗਾਂ ਨੇ ਸ਼ੇਰ ਨੂੰ ਕਿਹਾ, ਠੀਕ ਹੈ, ਤੂੰ ਮੇਰਾ ਸ਼ਿਕਾਰ ਕਰ ਕਰ ਲੈ, ਪਰ ਮੇਰੀ ਇੱਕ ਸ਼ਰਤ ਹੈ ਕਿ ਮੈਂ ਆਪਣੀ ਧੀ ਨੂੰ ਆਖਰੀ ਵਾਰ ਮਿਲਣਾ ਚਾਹੁੰਦੀ ਹਾਂ। ਮੈਂ ਉਸ ਨੂੰ ਆਪਣਾ ਦੁੱਧ ਪਿਲਾ ਕੇ ਵਾਪਸ ਆ ਜਾਵਾਂਗੀ। ਤੂੰ ਮੇਰਾ ਸ਼ਿਕਾਰ ਜ਼ਰੂਰ ਕਰੀਂ, ਇਸ ਵਾਸਤੇ ਮੈਨੂੰ ਸਿਰਫ ਤਿੰਨ ਘੰਟਿਆਂ ਦੀ ਮੋਹਲਤ ਦੇ ਦੇ। ਮੋਹਲਤ ਮੀਨ ਸਮਾਂ ਦੇ ਦੇ, ਠੀਕ ਹੈ, ਟਾਈਮ ਦੇ ਦੇ ਮੈਨੂੰ, ਤਿੰਨ ਘੰਟਿਆਂ ਦੀ ਮੋਹਲਤ ਦੇ ਦੇ। ਸ਼ੇਰ ਨੇ ਕੁਛ ਦੇਰ ਸੋਚਿਆ ਤੇ ਫਿਰ ਆਖਣ ਲੱਗਾ ਫਿਰ ਆਖਣ ਲੱਗਾ ਜੇ ਤੂੰ ਵਾਪਸ ਨਾ ਆਈ ਫੇਰ? ਦੇਖ ਲੈ, ਮੈਂ ਮੈਨੂੰ ਗਾਵਾਂ ਉੱਪਰ ਜ਼ਿਆਦਾ ਭਰੋਸਾ ਨਹੀਂ। ਸ਼ੇਰ ਕਹਿੰਦਾ ਇਸ ਤਰ੍ਹਾਂ, ਹੈ ਨਾ। ਗਾਂ ਨੇ ਕਿਹਾ, ਨਹੀਂ, ਐਸੀ ਕੋਈ ਗੱਲ ਨਹੀਂ, ਮੈਂ ਜ਼ਰੂਰ ਵਾਪਸ ਆਵਾਂਗੀ, ਮੇਰਾ ਵਾਅਦਾ ਹੈ, ਸਿਰਫ ਦੁੱਧ ਪਿਲਾ ਕੇ ਮੈਂ ਤੇਰੇ ਕੋਲ ਵਾਪਸ ਆ ਜਾਵਾਂਗੀ। ਸ਼ੇਰ ਨੇ ਕੁਝ ਸੋਚਿਆ ਤੇ ਕਹਿਣ ਲੱਗਾ, ਠੀਕ ਹੈ, ਤੂੰ ਚਲੀ ਜਾ, ਪਰ ਜੇ ਵਾਪਸ ਨਾ ਆਈ ਤਾਂ ਮੈਂ ਕੱਲ੍ਹ ਨੂੰ ਤੇਰਾ ਤੇ ਤੇਰੀ ਵੱਛੀ ਦਾ ਸ਼ਿਕਾਰ ਕਰੂੰਗਾ, ਠੀਕ ਹੈ, ਤੈਨੂੰ ਮੇਰਾ ਤਾਂ ਪਤਾ ਹੀ ਹੈ। ਗਾਂ ਨੇ ਕਹਾ ਕਿਹਾ ਠੀਕ ਹੈ। ਉਹ ਜਲਦੀ ਜਲਦੀ ਆਪਣੀ ਵੱਛੀ ਕੋਲ ਪਹੁੰਚੀ ਤੇ ਕਹਿਣ ਲੱਗੀ, ਧੀਏ, ਜਿੰਨੀ ਜਲਦੀ ਹੋ ਸਕਦਾ ਮੇਰਾ ਦੁੱਧ ਚੁੰਘ ਲੈ। ਆਪਣੀ ਜਿਹੜੀ ਵੱਛੀ ਨੂੰ ਕਹਿਣ ਲੱਗੀ ਕਿ ਜਿੰਨੀ ਵੀ ਜਲਦੀ ਹੋ ਸਕਦਾ ਤੂੰ ਆਪਣਾ ਮੇਰਾ ਦੁੱਧ ਚੁੰਘ ਲੈ, ਇਹ ਤੇਰਾ ਆਖਰੀ ਦੁੱਧ ਹੈ, ਇਸ ਤੋਂ ਬਾਅਦ ਤਾਂ ਤੈਨੂੰ ਆਪਣੇ ਆਪ ਹੀ ਜਿਉਂਦੇ ਰਹਿਣਾ ਰਹਿਣ ਲਈ ਕੁਝ ਕਰਨਾ ਪਵੇਗਾ। ਵੱਛੀ ਨੇ ਆਪਣੀ ਮਾਂ ਦੀ ਗੱਲ ਸੁਣ ਕੇ ਮਾਂ ਵੱਲ ਦੇਖਿਆ ਤੇ ਪੁੱਛਿਆ, ਕਿਉਂ ਮਾਂ, ਮੈਨੂੰ ਤੂੰ ਇਸ ਤਰ੍ਹਾਂ ਕਿਉਂ ਆਖ ਰਹੀ ਹੈ? ਗਾਂ ਨੇ ਸ਼ੇਰ ਵਾਲੀ ਸਾਰੀ ਗੱਲ ਉਸਨੂੰ ਸੁਣਾ ਦਿੱਤੀ ਤੇ ਕਿਹਾ ਕਿ ਉਹ ਤਾਂ ਸਿਰਫ ਉਸਨੂੰ ਦੁੱਧ ਪਿਲਾਉਣ ਵਾਸਤੇ ਹੀ ਆਈ ਹੈ। ਇਹ ਤਾਂ ਸ਼ੇਰ ਚੰਗਾ ਸੀ ਕਿ ਉਸਦੀ ਗੱਲ ਮੰਨ ਲਈ, ਠੀਕ ਹੈ, ਨਹੀਂ ਤਾਂ ਹੋ ਸਕਦਾ ਸੀ ਕਿ ਉਸਨੂੰ ਇਹ ਦੁੱਧ ਵੀ ਪੀਣ ਲਈ ਨਾ ਮਿਲਦਾ। ਕੀ ਕਹਿੰਦਾ ਉਹ, ਕੀ ਕਹਿਣਾ ਚਾਹੁੰਦਾ ਹੈ? ਗਾਂ ਨੇ ਸ਼ੇਰ ਵਾਲੀ ਸਾਰੀ ਗੱਲ ਉਸਨੂੰ ਸੁਣਾ ਦਿੱਤੀ ਤੇ ਕਿਹਾ ਕਿ ਉਹ ਤਾਂ ਸਿਰਫ ਉਸਨੂੰ ਦੁੱਧ ਪਿਲਾਉਣ ਵਾਸਤੇ ਆਈ ਹੈ, ਇਹ ਤਾਂ ਸ਼ੇਰ ਹੀ ਚੰਗਾ ਸੀ ਜਿਹਨੇ ਉਸਦੀ ਗੱਲ ਮੰਨ ਲਈ, ਨਹੀਂ ਤਾਂ ਹੋ ਸਕਦਾ ਸੀ ਕਿ ਉਹਨੂੰ ਜਿਹੜਾ ਇਹ ਦੁੱਧ ਵੀ ਪੀਣ ਲਈ ਨਸੀਬ ਨਹੀਂ ਹੁੰਦਾ, ਠੀਕ ਹੈ, ਇਹ ਵੀ ਦੁੱਧ ਨਹੀਂ ਮਿਲਦਾ। ਇਸ ਦੇ ਨਾਲ ਹੀ ਗਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ।
ਉਸਨੇ ਵੱਛੀ ਨੂੰ ਦੋ ਚਾਰ ਵਾਰ ਚੱਟਿਆ ਤੇ ਪੁਚਕਾਰਿਆ, ਪਿਆਰ ਕੀਤਾ ਨਾ ਵੱਛੀ ਨੂੰ ਉਹਨੇ। ਵੱਛੀ ਨੇ ਕਿਹਾ, ਨਾ ਮਾਂ, ਇਸ ਤਰ੍ਹਾਂ ਨਾ ਕਹਿ, ਮੈਂ ਤੇਰੀ ਧੀ ਹਾਂ। ਬੱਚਿਆਂ ਨੂੰ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਚਾਹੀਦੀ ਹੈ। ਤੇਰੀ ਥਾਂ ਤੇ ਮੈਂ ਜਾਨ ਦੇ ਦਿਆਂਗੀ, ਤੂੰ ਨਾ ਜਾਵੀਂ। ਦੇਖ ਲਓ, ਬੱਚੇ ਵੀ ਪਿਆਰ ਕਰਦੇ ਨਾ ਆਪਣੇ ਮਾਂ-ਬਾਪ ਨਾਲ, ਤੇ ਉਹ ਆਪਣੀ ਜਾਨ ਦੇਣ ਨੂੰ ਤਿਆਰ ਹੈ ਆਪਣੀ ਮਾਂ ਦੇ ਲਈ ਕਿ ਮੈਂ ਜਾਊਂਗੀ, ਠੀਕ ਹੈ, ਮੈਂ ਆਪਣੀ ਜਾਨ ਦੇ ਦੂੰਗੀ, ਤੂੰ ਨਾ ਜਾਵੀਂ। ਧੀ ਦੀ ਗੱਲ ਸੁਣ ਕੇ ਗਾਂ ਦਾ ਦਿਲ ਪਿਘਲ ਗਿਆ। ਗਾਂ ਦਾ ਦਿਲ ਪਿਘਲ ਗਿਆ ਮਤਲਬ ਤਰਸ ਆ ਗਿਆ, ਠੀਕ ਹੈ, ਉਸਨੂੰ ਤਰਸ ਆ ਗਿਆ ਆਪਣੀ ਧੀ ਦੇ ਉੱਤੇ। ਉਸਨੇ ਕਿਹਾ, ਨਹੀਂ ਧੀਏ, ਮਾਂ-ਬਾਪ ਆਪਣੇ ਬੱਚਿਆਂ ਲਈ ਹਰ ਕੁਰਬਾਨੀ ਕਰਦੇ ਹੀ ਹਨ ਤੇ ਤੂੰ ਬਸ ਜਲਦੀ ਹੀ ਆਪਣੇ ਆਪ ਨੂੰ ਸੰਭਾਲਣਾ ਸਿੱਖ ਲੈ। ਵੱਛੀ ਨੇ ਕਿਹਾ, ਮਾਂ, ਤੇਰੀ ਥਾਂ ਤੇ ਮੈਂ ਜਾਵਾਂਗੀ ਤੇ ਸ਼ੇਰ ਨੂੰ ਕਹਾਂਗੀ ਕਿ ਉਹ ਮੈਨੂੰ ਖਾ ਲਵੇ, ਪਰ ਮੇਰੀ ਮਾਂ ਨੂੰ ਕੁਝ ਨਾ ਆਖੇ। ਗਾਂ ਨੇ ਵੱਛੀ ਨੂੰ ਬਹੁਤ ਰੋਕਿਆ, ਪਰ ਵੱਛੀ ਨਾ ਰੁਕੀ ਤੇ ਉਹ ਉਸ ਥਾਂ ਤੇ ਪਹੁੰਚ ਗਈ। ਉਸਨੇ ਦੇਖਿਆ ਕਿ ਸ਼ੇਰ ਆਪਣੇ ਸ਼ਿਕਾਰ ਦੀ ਉਡੀਕ ਕਰ ਰਿਹਾ ਸੀ। ਸ਼ੇਰ ਉੱਥੇ ਖੜਾ ਖੜਾ ਸੀਗਾ, ਠੀਕ ਹੈ। ਵੱਛੀ ਨੂੰ ਦੇਖ ਕੇ ਉਸਨੂੰ ਹੈਰਾਨੀ ਹੋਈ। ਹਾਲੇ ਉਹ ਅੱਗੇ ਵਧਿਆ ਹੀ ਸੀ ਕਿ ਉੱਥੇ ਗਾਂ ਵੀ ਪਹੁੰਚ ਗਈ। ਹੁਣ ਦੇਖੋ, ਮਾਂ ਬੱਚੇ ਦਾ ਪਿਆਰ ਹੈ ਨਾ, ਉਹ ਗਾਂ ਤੋਂ ਵੀ ਨਹੀਂ ਰਿਹਾ ਗਿਆ, ਹੈ ਨਾ। ਉਸਨੇ ਗਾਂ ਵੀ ਉੱਥੇ ਪਹੁੰਚ ਗਈ। ਉਸਨੇ ਸ਼ੇਰ ਨੂੰ ਰੋਕਿਆ, ਨਹੀਂ, ਮੇਰੀ ਧੀ ਨੂੰ ਕੁਝ ਨਾ ਕਹੀਂ। ਸ਼ੇਰ ਰੁਕ ਗਿਆ। ਕਦੇ ਗਾਂ ਅੱਗੇ ਹੋਵੇ ਤੇ ਕਦੇ ਧੀ ਅੱਗੇ ਆਵੇ। ਸ਼ੇਰ ਬਹੁਤ ਹੈਰਾਨ ਹੋਇਆ। ਉਸਨੇ ਦੋਹਾਂ ਨੂੰ ਕਿਹਾ, ਜਿੰਨਾ ਪਿਆਰ ਤੁਹਾਡਾ ਹੈ, ਇੰਨਾ ਮੈਂ ਕਦੇ ਨਹੀਂ ਦੇਖਿਆ। ਮੈਂ ਤੁਹਾਨੂੰ ਛੱਡਦਾ ਹਾਂ, ਜਾਓ, ਜ਼ਿੰਦਗੀ ਨੂੰ ਮਾਣੋ, ਮਤਲਬ ਆਪਣੀ ਜ਼ਿੰਦਗੀ ਜੀ ਲਓ। ਦੋਹਾਂ ਮਾਵਾਂ ਧੀਆਂ ਨੇ ਸ਼ੇਰ ਦਾ ਧੰਨਵਾਦ ਕੀਤਾ ਤੇ ਖੁਸ਼ੀ-ਖੁਸ਼ੀ ਬਾਕੀ ਜ਼ਿੰਦਗੀ ਬਤੀਤ ਕੀਤੀ, ਠੀਕ ਹੈ। ਮਤਲਬ ਇਹ ਮਾਂ ਧੀ ਦਾ ਪਿਆਰ ਦੇਖ ਕੇ ਸ਼ੇਰ ਦਾ ਜਿਹੜਾ ਦਿਲ ਸੀ ਉਹ ਪਿਘਲ ਗਿਆ ਸੀ। ਪਹਿਲਾਂ ਮਾਂ ਆਉਣਾ ਚਾਹੁੰਦੀ ਸੀ, ਮਾਂ ਨੂੰ ਕਹਿੰਦੇ ਵੱਛੀ ਨੇ ਰੋਕਿਆ ਕਿ ਨਹੀਂ, ਮੈਂ ਤੈਨੂੰ ਨਹੀਂ ਜਾਣ ਦਊਂਗੀ, ਮੈਂ ਜਾਂਦੀ ਹਾਂ। ਤੇ ਉਸਦੇ ਪਿੱਛੇ ਪਿੱਛੇ ਹੀ ਜਦੋਂ ਉਹ ਆਈ ਤਾਂ ਸ਼ੇਰ ਨੇ ਦੇਖਿਆ ਕਿ ਇਹ ਕੀ, ਤਾਂ ਉਸਦੇ ਪਿੱਛੇ ਪਿੱਛੇ ਉਹ ਗਾਂ ਵੀ ਆ ਗਈ ਵਾਪਸ, ਹੈ ਨਾ। ਗਾਂ ਵੀ ਉੱਥੇ ਪਹੁੰਚ ਗਈ ਤੇ ਜਦੋਂ ਉਹ ਵੱਛੀ ਨੂੰ ਖਾਣ ਲੱਗਾ, ਵੱਛੀ ਨੂੰ ਖਾਣ ਨੂੰ ਅੱਗੇ ਵਧਿਆ, ਤਾਂ ਉਹ ਕਹਿੰਦੀ, ਮੈਨੂੰ ਮੈਨੂੰ ਖਾ, ਮੇਰੀ ਧੀ ਨੂੰ ਕੁਛ ਨਾ ਕਹੀਂ, ਗਾਂ ਕਹਿੰਦੀ। ਤਾਂ ਸ਼ੇਰ ਨੇ ਉਹਨਾਂ ਦਾ ਇਹ ਪਿਆਰ ਦੇਖਿਆ ਤੇ ਉਹਨਾਂ ਨੂੰ ਕੁਝ ਵੀ ਨਹੀਂ ਕਿਹਾ ਤੇ ਉਹਨਾਂ ਨੂੰ ਛੱਡ ਦਿੱਤਾ, ਠੀਕ ਹੈ। ਦੋਨਾਂ ਨੂੰ ਜ਼ਿੰਦਗੀ ਬਖਸ਼ ਦਿੱਤੀ, ਖੁਸ਼ੀ-ਖੁਸ਼ੀ ਬਾਕੀ ਜ਼ਿੰਦਗੀ ਉਹਨਾਂ ਨੇ ਬਤੀਤ ਕੀਤੀ, ਠੀਕ ਹੈ ਬੱਚੋ। ਤੇ ਇਹ ਸੀ ਅੱਜ ਦਾ ਲੈਸਨ ਆਪਣਾ।
ਤੇ ਚਲੋ ਬੱਚੋ, ਅੱਜ ਦੀ ਕਲਾਸ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਅਗਲੀ ਕਲਾਸ ਦੇ ਵਿੱਚ ਇਸ ਦੇ ਕੁਐਸਚਨ ਆਨਸਰ ਕਰਾਂਗੇ। ਤਦ ਤੱਕ ਲਈ okay, bye bye, thank you ਬੱਚੋ।